ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸੁਖਵੀਰ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬੋਲੇ ਸੋ ਨਿਹਾਲ।
ਫਗਵਾੜੇ ਦੀ ਟੀਮ ਦਾ ਤਹਿ ਦਿਲੋਂ ਸਵਾਗਤ ਔਰ ਸ਼ੁਕਰੀਆ ਕਿ ਬਹੁਤ ਵੱਡੀ ਗਿਣਤੀ ਵਿੱਚ ਇੰਨੀ ਠੰਡ ਦੇ ਵਿੱਚ ਪਹੁੰਚੇ ਆ। ਚੰਦੀ ਸਾਹਿਬ, ਖੁਰਾਨਾ ਸਾਹਿਬ, ਲਵਲੀ ਭਾਜੀ, ਅਹ ਵਾਹ ਸਾਹਿਬ, ਵਾਹ ਸਾਹਿਬ, ਸਾਡੇ ਜ਼ਿਲ੍ਹਾ ਪ੍ਰਧਾਨਾਂ ਸ਼ਹਿਰੀ, ਸਾਰਿਆਂ ਦਾ ਬਹੁਤ ਬਹੁਤ
ਕਪੂਰਥਲੇ ਤੋਂ ਬਹੁਤ ਵੱਡੀ ਗਿਣਤੀ 'ਚ ਇਕੱਠੇ ਹੋਇਆ। ਤਕਰੀਬਨ ਦੋ ਹਜ਼ਾਰ ਬੰਦੇ ਦਾ ਇਕੱਠ ਸੀਗਾ। ਇਹਨਾਂ ਨੂੰ ਆਏ ਚਲੇ ਗਏ ਵਿੱਚੋਂ। ਬਹੁਤ ਸਾਰਿਆਂ ਦਾ ਧੰਨਵਾਦ। ਇੰਨੀ ਠੰਡ ਵਿੱਚ ਤੁਸੀਂ ਟਾਈਮ ਕੱਢਿਆ, ਠੰਡ ਦੇ ਤੱਕ ਨਾ ਕੀਤਾ ਤੇ ਤੁਹਾਡਾ ਦਿਲ ਦੀਆਂ ਗਹਿਰਾਈਆਂ।
ਕਿ ਦਿੱਲੀ ਦੀ ਸੀਐਮ ਦੇ, ਪੰਜਾਬ ਦੇ ਸੀਐਮ ਦੇ ਬਾਰੇ, ਇਹ ਇਕੱਲੇ ਸਿੱਖ ਵਿਰੋਧੀ ਨਹੀਂ ਆ, ਇਹ ਦਲਿਤ ਵਿਰੋਧੀ ਵੀ ਆ ਲੀਡਰ। ਇਹਨਾਂ ਨੇ ਡਿਪਟੀ ਸੀਐਮ ਕਿਹਾ ਸੀ ਪੰਜਾਬ ਦੇ ਵਿੱਚ ਕਿ ਅਸੀਂ ਦਲਿਤ ਚਿਹਰਾ ਲਾਵਾਂਗੇ, ਤੇ ਦੋਸਤੋ, ਇਹਨਾਂ ਨੇ ਲਾਇਆ ਨਹੀਂ ਕੋਈ ਵੀ। ਤੇ ਅੱਜ ਮੈਂ ਤੁਹਾਨੂੰ ਦੱਸਦਾ, ਮੈਂ ਪਿਛਲੀ ਵਾਰੀ ਵੀ ਦੱਸਿਆ ਸੀ, ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਆ ਰਹੀਆਂ ਕਪੂਰਥਲੇ ਦੇ ਵਿੱਚ ਤੇ ਦਲਿਤ ਮਹੱਲਿਆਂ ਦੇ ਵਿੱਚ ਝਾੜੂ ਤੀਲਾ ਤੀਲਾ ਐਨ ਖਿਲਰਿਆ ਮਿਲੂਗਾ ਤੁਹਾਨੂੰ। ਸਤਿ ਸ੍ਰੀ ਅਕਾਲ।
ਉਹਨਾਂ ਦੀ ਨਿਖੇਧੀਆਂ ਦਾ ਸਾਰਾ ਕੁਝ ਆ, ਉਹ ਸਾਰੇ ਵੀਰਾਂ ਨੇ ਤੁਹਾਨੂੰ ਦੱਸਤਾ। ਪਹਿਲਾਂ ਤਾਂ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਆ ਵੀ ਅੱਜ ਸਾਰੇ ਵੀਰ ਜਿਹਨਾਂ ਨੂੰ ਬੇਨਤੀਆਂ ਕੀਤੀਆਂ ਆਪਾਂ, ਸਾਰਾ ਡਿਸਟ੍ਰਿਕਟ ਕਪੂਰਥਲਾ, ਇਹ ਹੁਣ ਜਦ ਸੁਖਬੀਰ ਜੀ ਕੋਲ ਜਾਣਗੇ ਨਾ, ਉਦੋਂ ਪਹਿਲੇ ਦਿਨ ਕੀਤਾ ਤਾਂ ਅਸੀਂ ਇੱਥੋਂ ਨਿਕਲੇ ਤਾਂ ਇੱਥੇ ਆ ਗਿਆ ਉਹਨਾਂ ਦਾ ਟੈਲੀਫੋਨ ਤੇ, ਵਾਹ ਸਾਹਿਬ, ਆਹ ਧਰਨਾ ਤਾਂ ਬਹੁਤ ਵੱਡਾ ਤੁਹਾਡਾ ਹੋਇਆ, ਇਹ ਤਾਂ ਬਹੁਤ ਸ਼ੇਮਫੁਲ ਹੈ, ਕਹਿੰਦੇ ਦੁਬਾਰਾ ਕਰਨਾ ਪਊਗਾ। ਤੇ ਹੁਣ ਜਦੋਂ ਦੇਖਣਗੇ ਸਾਰੀਆਂ ਤੁਹਾਡੀਆਂ ਵੀਡੀਓ ਤਾਂ ਹੁਣ ਖੁਸ਼ ਹੋਣਗੇ, ਕਿਉਂਕਿ ਜਿਹੜਾ ਹੁੰਦਾ ਲੀਡਰ ਉਹਨੂੰ ਇਹ ਬੰਦੇ ਖੁਸ਼ ਕਰਦੇ ਆ, ਰੋਟੀ ਰੂਟੀ ਜਾਂ ਹੋਰ ਖਿਲਾਓ ਫਰੂਟ ਖਿਲਾਓ, ਨਹੀਂ ਖੁਸ਼ ਕਰਦੇ, ਬੰਦੇ ਖੁਸ਼ ਕਰਦੇ ਆ। ਹੁਣ ਜਿੰਨਾ ਸਾਰਾ ਇਹਨਾਂ ਨੇ ਕੀਤਾ, ਇਹਨਾਂ ਦੇ ਡਰਾਮੇ ਤਾਂ ਸਾਰੇ ਹੀ ਆ। ਜਿਸ ਤਰ੍ਹਾਂ ਸਾਰਿਆਂ ਨੇ ਦੱਸਿਆ ਨਾ, ਉੱਨੀ ਸੌ ਚੌਦਾਂ ਚ ਇਹ ਆਈ ਆ ਆਮ ਆਦਮੀ ਪਾਰਟੀ, ਉਹ ਤੋਂ ਪਹਿਲਾਂ ਧਰਨੇ ਦਾ ਕੋਈ ਨਾਮ ਨਿਸ਼ਾਨ ਨਹੀਂ ਸੀ, ਕਿਤੇ ਕੋਈ ਨਿਸ਼ਾਨ ਨਹੀਂ ਸੀ। ਉੱਥੋਂ ਸ਼ੁਰੂ ਹੋ ਗਿਆ ਧਰਨੇ। ਉਦੋਂ ਵੀ ਆਪਾਂ ਕਹਿੰਦੇ ਸੀ ਕਿ ਧਰਨੇ ਇਹਨਾਂ ਨੇ ਮਾਰਿਆ, ਇਹਨਾਂ ਨੇ ਕੀਤਾ। ਹੋਰ ਦੱਸਣਾ ਚਾਹੁੰਦਾ, ਜਿਹੜੀ ਰਾਤ ਦੀ ਤੁਸੀਂ ਸੁਣਦੇ ਹੋਣੇ, ਵੇਖਿਆ ਉਨੱਤਰ ਜਿਹੜੇ ਗਿਆ ਸਰੂਪ ਲੱਭਾ ਮਹਾਰਾਜ ਦੇ, ਉਹ ਉਹ ਟੋਟਲੀ ਡਰਾਮਾ ਆ। ਡਰਾਮਾ ਕਿਉਂ ਆ, ਸੁਣ ਲਓ ਤੁਸੀਂ, ਫਿਰ ਦੱਸਣਾ ਵੀ ਹੈ ਲੋਕਾਂ ਨੂੰ ਕਿ ਉਹ ਜਿਹੜਾ ਗੁਰਦੁਆਰਾ ਬਹੁਤ ਪੁਰਾਣਾ ਗੁਰਦੁਆਰਾ, ਉੱਥੇ ਇੱਕ ਸੌ ਇਕਵੰਜਾ ਇਕਵੰਜਾ ਪਾਠ ਹੁੰਦੇ ਆ।
ਉਸ ਵਿੱਚ ਅਸੀਂ ਅੱਜ ਸਾਰੇ ਇਕੱਤਰ ਹੋਏ ਔਰ ਮੰਗ ਕਰਦੇ ਹਾਂ ਕਿ ਇਸ ਗੰਦੀ ਜਨਾਨੀ ਤੇ ਇੱਕ ਪਰਚਾ ਦਰਜ ਕੀਤਾ ਜਾਏ, ਤਾਂ ਜੋ ਇੱਕ ਬਾਕੀ ਸਾਰੇ ਲੋਕਾਂ ਨੂੰ ਅਕਲ ਆ ਜਾਏ, ਲੀਡਰਾਂ ਨੂੰ ਅਕਲ ਆ ਜਾਏ ਇਹੋ ਜਿਹਿਆਂ ਨੂੰ, ਕਿ ਕਿਸੇ ਵੀ ਧਰਮ ਬਾਰੇ ਮਾੜੀ ਸ਼ਬਦਾਵਲੀ ਨਹੀਂ ਬੋਲਣੀ। ਸਾਥੀਓ, ਮੈਨੂੰ ਯਾਦ ਹੈ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਇੱਕ ਲੰਬੀ ਚੌੜੀ ਝੂਠਾਂ ਦੀ ਲਿਸਟ, ਹਜ਼ਾਰ ਹਜ਼ਾਰ ਰੁਪਈਆ ਬੀਬੀਆਂ ਨੂੰ ਦਿਆਂਗੇ, ਆਟਾ ਦਾਲ ਦੇ ਨਾਲ ਘਿਓ ਤੇ ਪੱਤੀ ਵੀ ਦਿਆਂਗੇ, ਸਗਨ ਸਕੀਮ ਦੁੱਗਣੀ ਕਰ ਦਿਆਂਗੇ, ਸਕਾਲਰਸ਼ਿਪ ਚਲਾ ਦਿਆਂਗੇ। ਝੂਠਾਂ ਦਾ ਇੱਕ ਲੰਬਾ ਚੌੜਾ ਪਲੰਦਾ ਬਣਾ ਕੇ ਤੁਹਾਤੋਂ ਵੋਟਾਂ ਲੈ ਲਈਆਂ, ਪਰ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ।
ਠੰਡ ਦੇ ਵਿੱਚ ਜੇ ਆਪਾਂ ਆਏ ਆ, ਧਰਨਿਆਂ ਦੇ ਵਿੱਚ ਬੈਠੇ ਆ, ਜੇ ਮਨਾਂ ਦੇ ਵਿੱਚ ਰੋਸ ਹੈਗਾ।
ਅਕਾਲੀ ਦਲ ਵੱਲੋਂ ਇੱਥੇ ਕਾਫੀ ਵੱਡਾ ਧਰਨਾ ਦਿੱਤਾ ਗਿਆ, ਕੀ ਕਹਿਣਾ ਚਾਹੁੰਦੇ ਸਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ Shiromani Akali Dal ਕਪੂਰਥਲਾ ਵੱਲੋਂ ਸਰਦਾਰ ਦਵਿੰਦਰ ਸਿੰਘ ਸਿੱਧੂ ਸਾਹਿਬ ਦੀ ਅਗਵਾਈ ਦੇ ਵਿੱਚ ਕਪੂਰਥਲੇ ਦੇ ਵਿੱਚ ਮਾਲ ਰੋਡ ਜੋ ਕਿ ਮੁਕੰਮਲ ਤੌਰ ਤੇ ਬੰਦ ਕਰਕੇ ਰੋਸ ਪ੍ਰਦਰਸ਼ਨ ਕੀਤਾ ਗਿਆ, ਜੋ ਕਿ ਇੱਕ ਸੀਐਮ ਰਹਿ ਚੁੱਕੀ ਦਿੱਲੀ ਤੋਂ ਆਤਿਸ਼ੀ, ਜਿਸ ਨੇ ਗੁਰੂ ਤੇਗ ਬਹਾਦਰ ਜੀ ਬਾਰੇ ਸ਼ਹੀਦੀ ਦਿਹਾੜੇ ਦਿਨ ਚੱਲਦੇ ਪਏ ਸੀਗੇ, ਉਦੋਂ ਗਲਤ ਬੋਲਿਆ ਸੀ ਜਾਂ ਗਲਤ ਟਿੱਪਣੀ ਕੀਤੀ ਸੀਗੀ। ਚਲੋ ਮੈਂ ਇੱਥੇ ਨਹੀਂ ਉਹ ਲਫ਼ਜ਼ ਯੂਜ਼ ਕਰਨਾ ਚਾਹੁੰਦਾ, ਕਿਉਂਕਿ ਉਹਨੇ ਤਾਂ ਗਲਤੀ ਕੀਤੀ, ਅਸੀਂ ਥੋੜ੍ਹੀ ਕਰਨਾ ਚਾਹੁੰਦੇ ਹਾਂ। ਇਹ ਇੱਕ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਜੋ ਸੀਐਮ ਨੇ ਇਸ ਪੰਜਾਬ ਦੇ, ਪੰਜਾਬ ਦੀ ਮੈਂ ਕਹਿੰਦਾ ਪਹਿਲੇ ਨਲਾਇਕ ਸੀਐਮ ਹੋਣੇ ਜਿਹੜੇ ਬਣੇ ਆ ਇਸ ਪੰਜਾਬ ਦੇ, ਲਾਹਨਤੀ ਸੀਐਮ ਹੋਣੇ ਆ, ਜਿਹੜੇ ਅਕਾਲ ਤਖਤ ਨੂੰ ਵੀ ਚੈਲੰਜ ਕਰਕੇ ਅੱਜ ਗਏ ਸੀਗੇ। ਅੱਜ ਦੇਖੋ, ਮੈਂ ਹਾਲੇ ਤੱਕ ਸੋਸ਼ਲ ਮੀਡੀਆ ਦੇਖਿਆ ਨਹੀਂ ਆ ਕਿ ਉੱਥੇ ਕੀ ਬਣਿਆ ਵਾ, ਪਰ ਅਸੀਂ ਚਾਹੁੰਦੇ ਆ ਕਿ ਜੋ ਬਣਦੀ ਕਾਰਵਾਈ ਆ ਆਤਿਸ਼ੀ ਤੇ ਹੋਣੀ ਚਾਹੀਦੀ ਹੈ।